ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਮੁਰਦਾਬਾਦ, ਮੁਰਦਾਬਾਦ। ਮੋਦੀ ਕੈਪਟਨ ਬਾਦਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਕੈਪਟਨ ਬਾਦਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ।
Audio Jungle. Audio Jungle. Audio Jungle.
Waheguru ji ਕੀ ਫਤਿਹ। ਮੇਰਾ ਨਾਮ ਗੁਰਮੇਜ ਸਿੰਘ ਚੀਮਾ, ਬਲਾਕ ਪ੍ਰਧਾਨ ਸ੍ਰੀ ਹਰਗੋਬਿੰਦਪੁਰ ਕ੍ਰਾਂਤੀਕਾਰੀ ਜਥੇਬੰਦੀ ਦਾ। ਇਹ ਸਾਡੀ ਭਰਜੋਰ ਮੋਦੀ ਖ- ਸਰਕਾਰ ਨੂੰ ਚੇਤਾਵਨੀ ਆ, ਜੇ ਤੂੰ ਇਹ ਆਰਡੀਨੈਂਸ ਕਾਲੇ ਕਾਨੂੰਨ ਜਿਹੜੇ ਵਾਪਸ ਕੀਤੇ ਆ, ਸਾਡੇ ਨਾਲ ਧੱਕੇ ਦੇ ਨਾਲ ਸਾਡੇ ਗਲ ਮਾਰ ਰਿਹਾ। ਜੇ ਸਾਨੂੰ ਕਿਸੇ ਕੋਰਟ ਦੀ ਲੋੜ ਨਹੀਂ, ਅਸੀਂ ਕੋਰਟ ਨਹੀਂ ਪਾਉਣਾ ਚਾਹੁੰਦੇ, ਤੂੰ ਧੱਕੇ ਦੇ ਨਾਲ ਆਖੇ ਵੀ ਕੋਰਟ ਪਾਓ, ਇਹ ਸਾਡੇ ਕੋਲ ਨਹੀਂ ਪੈਣਾ। ਜੇ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਆਪਣੇ ਵਾਪਸ ਨਾ ਕੀਤੇ, ਇਹ ਸੰਘਰਸ਼ ਇਹਦੇ ਨੂੰ ਦੂਣੇ ਤੀਣੇ ਚ ਸ਼ੁਰੂ ਕਰਾਂਗੇ। ਜਿਵੇਂ ਅੱਜ ਸ੍ਰੀ ਹਰਗੋਬਿੰਦਪੁਰ ਲਾਈਟਾਂ ਵਾਲੇ ਚੌਂਕ ਦੇ ਵਿੱਚ ਧਰਨਾ ਦਿੱਤਾ ਵਾ, ਵੱਖ-ਵੱਖ ਹੋਰ ਵੀ ਥਾਵਾਂ ਦੇ ਜਥੇਬੰਦੀਆਂ ਨੇ ਧਰਨਾ ਦਿੱਤਾ। ਜੇ ਇਹ ਕਾਲੇ ਕਾਨੂੰਨ ਆਪਣੇ ਮੋਦੀ ਨੇ ਵਾਪਸ ਨਾ ਲਏ, ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੋਦੀ ਸਰਕਾਰ ਨੂੰ ਇਹੋ ਜਿਹੀ ਨੱਥ ਪਾਵਾਂਗੇ, ਨਾ ਉਹਨੇ ਸੋਚਿਆ ਹੋਊ ਵੀ ਕਦੀ ਇਹ ਸਾਡੇ ਨਾਲ ਹੋਇਆ। ਇਹ ਦਿੱਲੀ ਦੇ ਹਾਕਮ ਸਾਡੇ ਨਾਲ ਹਮੇਸ਼ਾ ਹੀ ਮਾ- ਮਾਤਾ ਜੀ ਮਾਂ ਵਾਲਾ ਸਲੂਕ ਕਰਦੇ ਰਹੇ ਆ। ਪਹਿਲਾਂ ਚੁਰਾਸੀ ਦੇ ਦੰਗੇ, ਫਿਰ ਹਰਿਮੰਦਰ ਸਾਹਿਬ ਤੇ ਅਟੈਕ ਕਰਵਾਇਆ ਆ ਸਾਡੇ ਨਾਲ।
ਐਸੋਸੀਏਸ਼ਨ ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਜ਼ਿਲ੍ਹਾ ਜਨਰਲ ਸਕੱਤਰ ਡਾਕਟਰ ਭੁਪਿੰਦਰ ਸਿੰਘ ਗਿੱਲ। ਸਾਡੀ ਸਮੂਹ ਸਰਕਲ ਹਰਚੋਵਾਲ ਦੀ ਟੀਮ ਵੱਖ-ਵੱਖ ਅਹ, ਜਿੱਥੇ ਵੀ ਜਿੱਥੇ ਧਰਨੇ ਲੱਗੇ ਆ, ਉੱਥੇ ਸ਼ਮੂਲੀਅਤ ਕਰ ਰਹੇ ਆ। ਮੈਂ ਹੀ ਪਹਿਲਾਂ ਸਰਕਲ ਹਰਚੋਵਾਲ ਦੇ ਚੌਂਕ ਦੇ ਵਿੱਚ ਧਰਨਾ ਦੇ ਕੇ ਆਏ, ਉਸ ਤੋਂ ਬਾਅਦ ਡਲ- ਅਹ, ਇੱਥੇ ਮਠੋਲਾ ਅੱਡੇ ਦੇ ਉੱਤੇ। ਇਹ ਜੋ ਸਰਕਾਰ, ਮੋਦੀ ਸਰਕਾਰ ਨੇ ਸਾਡੇ ਤੇ ਕਾਲੇ ਕਾਨੂੰਨ ਥੋਪੇ ਆ, ਜਿਨ੍ਹਾਂ ਦੀ ਸਾਨੂੰ ਲੋੜ ਨਹੀਂ ਗੀ, ਜੇ ਸਾਨੂੰ ਭੁੱਖ ਨਹੀਂ ਲੱਗੀ, ਸਾਨੂੰ ਬਦੋ ਬਦੀ ਰੋਟੀ ਕਿੱਦਾਂ ਖਵਾਲ ਦੇਗਾ? ਉਸ ਸੰਬੰਧ ਵਿੱਚ ਕਿਸਾਨ ਜਥੇਬੰਦੀਆਂ ਨੇ ਜੋ ਤਕੜਾ ਮਤਲਬ ਭਾਰਤ ਬੰਦ ਦਾ ਸੱਦਾ ਦਿੱਤਾ, ਉਹਨੂੰ ਸਮਰਥਨ ਦਿੰਦੇ ਹੋਏ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਤੋਂ ਜਿੰਨਾ ਜਿਹੜੇ ਪਿੰਡਾਂ ਦੇ ਆਪਾਂ ਸਮੂਹ ਡਾਕਟਰ ਇਕੱਠੇ ਹੋ ਕੇ ਹਰ ਤਰ੍ਹਾਂ ਦੇ ਨਾਲ ਆਪਾਂ ਸਮਰਥਨ ਕਰ ਰਹੇ ਹਾਂ। ਵੱਖ-ਵੱਖ ਤਰ੍ਹਾਂ ਦੇ ਨਾਲ ਕੁਝ ਕੈਂਪ ਲਾ ਕੇ ਸਾਡੇ ਜ- ਅਹ ਸੂਬਾ ਪ੍ਰਧਾਨ ਡਾਕਟਰ ਧੰਨਾਮਲ ਜੀ ਗੋਇਲ, ਉਹ ਸਾਡੇ ਅਹ, ਉੱਥੇ ਦਿੱਲੀ ਵਿੱਚ ਧਰਨੇ ਵਿੱਚ ਸ਼ਮੂਲੀਅਤ ਕਰ ਰਹੇ ਆ, ਕੁਝ ਆਪਾਂ ਮੈਡੀਕਲ ਕੈਂਪ ਲਗਾ ਕੇ ਕਰ ਰਹੇ ਆ ਤੇ ਸਾਡੇ ਕੁਝ ਸਾਥੀ ਅਜੇ ਚਲੇ ਗਏ ਆ। ਅਸੀਂ ਵੀ ਇੱਕ ਦੋ ਦਿਨ ਦੇ ਵਿੱਚ ਚਾਲੇ ਪਾ ਰਹੇ ਆ ਕੱਲ ਕੱਲ ਤੋਂ ਬਾਅਦ। ਸੋ ਅਸੀਂ ਇਹ ਆਪਣੀ ਕੋਸ਼ਿਸ਼ ਇਹ ਆ ਵੀ ਜੇ ਜੇ ਨਹੀਂ ਜਿਹੜੇ ਬੰਦੇ ਨਹੀਂ ਜਾ ਸਕਦੇ, ਉਹ ਆਪਣੇ ਇੱਥੇ ਧਰਨਿਆਂ ਦੇ ਵਿੱਚ ਸ- ਸ਼ਮੂਲੀਅਤ ਕਰਕੇ ਆਪਣਾ ਪੂਰਾ ਯੋਗਦਾਨ ਕਰਨ ਤੇ ਤਾਂ ਕਿ ਆਪਣਾ ਜਿਹੜੇ ਕਾਨੂੰਨ ਹੈ ਉਹ ਵਾਪਸ ਕਰਵਾਏ ਜਾਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਵੀਰ ਅੱਜ ਦਿੱਲੀ ਧਰਨੇ ਦੇ ਵਿੱਚ ਬੈਠੇ ਨੇ, ਉਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਆਮ ਲੋਕ ਜੇ ਆਪਾਂ ਕਹਿ ਲਈਏ ਵੀ ਧਰਤੀ ਦੇ ਉੱਪਰ ਜਨਮ ਸਾਰੇ ਲੈਂਦੇ ਆ, ਆਪਣਾ ਗੁਜ਼ਾਰਾ ਸਾਰੇ ਹੀ ਕਰਦੇ ਆ, ਕੋਈ ਕਾਰੀ ਹੁੰਦਾ, ਕੋਈ ਪਰਉਪਕਾਰੀ ਹੁੰਦਾ, ਤੇ ਪਰਉਪਕਾਰੀ ਉਹਨੂੰ ਕਿਹਾ ਜਾਂਦਾ ਜਿਹੜਾ ਇਕੱਲੇ ਆਪਣੇ ਲਈ ਨਹੀਂ ਜੀਂਦੇ। ਇੱਕ ਸ਼ਾਇਰ ਨੇ ਕਿਹਾ, ਨਿਤ ਲੱਖਾਂ ਹੀ ਜੰਮਣ ਤੇ ਮਰਨ ਇੱਥੇ ਪੈਦਾ ਕਦੇ ਹੁੰਦਾ ਇਨਸਾਨ ਕੋਈ, ਦੇਸ਼ ਕੌਮ ਤੇ ਅਣਖ ਦੀ ਵਤਨ ਵਤਨ ਦੀ ਅਣਖ ਖਾਤਰ ਵਾਰ ਜਾਂਦਾ ਸੂਰਮਾ ਜਾਨ ਕੋਈ, ਆਪਣੇ ਲਈ ਤਾਂ ਮਰਦੇ ਨੇ ਸਭ ਇੱਥੇ, ਹੁੰਦਾ ਦੂਜਿਆਂ ਲਈ ਕੁਰਬਾਨ ਕੋਈ, ਪਰ ਲੋਕੀ ਜੱਗ ਤੇ ਉਹਨਾਂ ਨੂੰ ਪੂਜਦੇ ਨੇ ਜਿਹੜੇ ਕਰਦੇ ਨੇ ਕੰਮ ਮਹਾਨ ਕੋਈ। ਸੋ ਜਿੰਨੇ ਵੀ ਵੀਰ ਆਪਣੇ ਘਰਾਂ ਦੇ ਕੰਮ ਛੱਡ ਕੇ ਜਿਹੜੇ ਦਿੱਲੀ ਧਰਨੇ ਤੇ ਬੈਠੇ ਨੇ, ਜਾਂ ਜਿਹੜੇ ਵੀਰ ਅੱਜ ਜੋ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਦੇ ਵੱਲੋਂ, ਉਹਦੇ ਨਾਲ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਆਪਣਾ ਹੌਸਲਾ ਕਦੇ ਵੀ ਛੋਟਾ ਨਹੀਂ ਕਰਨਾ, ਕਿਉਂਕਿ ਕਈ ਵਾਰ ਇਹ ਗੱਲ ਹੋ ਜਾਂਦੀ, ਸਾਨੂੰ ਲੱਗਦਾ ਹੈ ਵੀ ਉਹ ਸਰਕਾਰ ਹੈ ਤੇ ਆਪਾਂ ਉਹਦੇ ਨਾਲ ਮੱਥਾ ਕਿੱਦਾਂ ਲਾ ਲਾਂਗੇ। ਸਾਡਾ ਇਤਿਹਾਸ ਹੀ ਇਹ ਰਿਹਾ, ਔਰੰਗਜ਼ੇਬ ਦੀ ਜਿਹੜੀ ਸਿੱਲ ਹੈ ਜਿਹਦੇ ਤੇ ਬਹਿ ਕੇ ਉਹ ਹੁਕਮ ਕਰਦਾ ਸੀ ਤੇ ਮਜ਼ਲੂਮਾਂ ਦੇ ਉੱਪਰ ਆਪਣਾ ਜ਼ੁਲਮ ਕਰਦਾ ਸੀ, ਉਸ ਸਿੱਲ ਨੂੰ ਸਾਡੇ ਸਿੰਘਾਂ ਨੇ ਘੋੜਿਆਂ ਦੇ ਪਿੱਛੇ ਪਾ ਕੇ ਤੇ ਅਕਾਲ ਤਖਤ ਸਾਹਿਬ ਦੇ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਪਰਿਕਰਮਾ ਦੇ ਵਿੱਚ ਬੁੰਗੇ ਸਥਾਪਤੀ, ਉੱਥੇ ਸਿੱਲ ਅੱਜ ਵੀ ਪਈ ਹੈ। ਤੇ ਮੋਦੀ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਇਹ ਦੁਨੀਆ ਤੇ ਰਾਜੇ ਬੜੇ ਆਏ ਨੇ, ਮਹਾਰਾਜੇ ਬੜੇ ਆਏ ਨੇ, ਪਰ ਹਜ਼ੂਰ ਦੇ ਬਚਨ ਨੇ, ਜੋ ਜੋ ਦੀਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ। ਜਿੰਨਾ ਮਰਜ਼ੀ ਕੋਈ ਤਕੜਾ ਹੋ ਜੇ, ਜਿੰਨਾ ਮਰਜ਼ੀ ਤੂੰ ਆਪਣੀ ਫੌਜ ਲਾ ਲਾ, ਇਹ ਜਿਹੜਾ ਪੰਜਾਬ ਦਾ ਕਾਫਲਾ ਤੁਰਿਆ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦਾਂ ਦਾ ਕਾਫਲਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਆਪਣੇ ਚਾਰ ਪੁੱਤਰ ਆਪਣਾ ਸਰਬੰਸ ਵਾਰ ਕੇ ਇਹ ਗੱਲ ਕਹੀ ਸੀ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਆਪਾਂ।